ਅੰਮ੍ਰਿਤਸਰ ਵਿੱਚ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ ਅਤੇ ਖਾਸ ਕਰਕੇ ਜਦੋਂ ਸ਼ਰਧਾਲੂ ਗੁਰਦੁਆਰਾ ਸ਼ਹੀਦਗੰਗ ਸਾਹਿਬ ਜਾਂ ਦੁਰਗਿਆਨਾ ਮੰਦਿਰ ਵਿੱਚ ਮੱਥਾ ਟੇਕਣ ਪਹੁੰਚਦੇ ਹਨ ਦੱਸ ਦਈਏ ਕਿਉਂ ਨਾ ਸ਼ਰਧਾਲੂਆਂ ਦੇ ਮੋਟਰਸਾਈਕਲ ਦੀ ਚੋਰੀ ਹੋਣ ਦੇ ਮਾਮਲੇ ਵਧਦੇ ਜਾ ਰਹੇ ਹਨ ਲੇਕਿਨ ਅੰਮ੍ਰਿਤਸਰ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਇਸ ਸੰਬੰਧੀ थाना ਡੀ ਡਿਵੀਜ਼ਨ ਵਿਖੇ ACP सुरेंद्र ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਨੇ ਇਲਾਕੇ ਵਿੱਚ ਨਾਕੇ ਬੰਦੀ ਕਰਕੇ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਰੋਕ ਕੇ ਉਸ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਐਕਟਿਵਾ ਚੋਰੀ ਦੀ ਹੈ ਜਿਸ ਤੋਂ ਬਾਅਦ ਪੁਲਿਸ ਨੇ ਐਕਟਿਵਾ ਸਵਾਰ ਮਲੂਕ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੇ ਮਾਮਲਾ ਦਰਜ ਕਰਕੇ ਰਿਮਾਂਡ ਹਾਸਲ ਕੀਤੀ ਤੇ ਪੁੱਛਗਿੱਛ ਦੌਰਾਨ ਉਸ ਆਰੋਪੀ ਨੇ ਦੱਸਿਆ ਕਿ ਅੱਠ ਚੋਰੀ ਦੇ ਮੋਟਰਸਾਈਕਲ ਉਸ ਕੋਲ ਹਨ ਆਰੋਪੀ ਨੇ ਤਰਨਤਾਰਨ ਦੇ ਪਿੰਡ ਸੁਰਸਿੰਘ ਵਿਖੇ ਇਕੱਠੇ ਕੀਤੇ ਹੋਏ ਸਨ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ આરોપી ਦੇ ਉੱਪਰ ਪਹਿਲਾਂ ਵੀ ਥਾਣਾ B ਡਿਵੀਜ਼ਨ, ਥਾਣਾ C ਡਿਵੀਜ਼ਨ ਅਤੇ ਥਾਣਾ ਆਰਪੀਐਫ ਪੋਸਟ ਵਿਖੇ ਚੋਰੀ ਦੇ ਮਾਮਲੇ ਦਰਜ ਹਨ ਅਤੇ ਇਹ ਗੁਰਦੁਆਰਾ ਸ਼ਹੀਦਾ ਸਾਹਿਬ ਅਤੇ ਦੁਰਗਿਆਨਾ ਮੰਦਿਰ ਨਜ਼ਦੀਕ ਦੇ ਇਲਾਕਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਜੋ ਸ਼ਰਧਾਲੂ ਮੱਥਾ ਟੇਕਣ ਆਉਂਦੇ ਸਨ ਉਹਨਾਂ ਦੇ ਹੀ ਮੋਟਰਸਾਈਕਲ ਚੋਰੀ ਕਰਦੇ ਸਨ ਫਿਲਹਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਹੈ ਅਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈਗੀ ਆ ਸਾਡੇ ਡੀਡਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ 9 ਵਹੀਕਲਸ ਦੀ ਚੋਰੀ ਦੇ ਵਹੀਕਲ ਸੀ ਰਿਕਵਰ ਕੀਤੇ ਗਏ ਮਲੂਕ ਸਿੰਘ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ ਆ ਔਰ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 406724 ਨੂੰ ਦਰਜ ਕੀਤਾ ਸੀ ਅੰਡਰ ਸੈਕਸ਼ਨ 3032 3172 ਬੀ ਐਨ ਐਸ ਦੇ ਵਿੱਚ ਔਰ ਇਹਦੇ ਕੋਲੋਂ ਪਹਿਲੇ ਦਿਨ ਐਕਟਿਵਾ ਦੇ ਤੇਨੂੰ ਕਾਬੂ ਕੀਤਾ ਗਿਆ ਸੀ ਐਕਟਿਵਾ ਦੀ ਚੋਰੀ ਦੀ ਨਿਕਲੀ ਇਹਦੇ ਖਲਾਫ ਮਕਦਮਾ ਦਰਜ ਕੀਤਾ ਗਿਆ ਫਿਰ ਇਹਦਾ ਰਿਮਾਂਡ ਲਿਆ ਗਿਆ ਰਿਮਾਂਡ ਦੇ ਦੌਰਾਨ ਦੇ ਤੁਹਾਨੂੰ ਇਹ ਇਹਦੀ ਇੰਨੇ ਸਾਡੇ ਕੋਲ ਕੰਫੈਸ਼ਨ ਕੀਤਾ ਕਿ ਮੈਂ ਅੱਠ ਮੋਟਰਸਾਈਕਲ ਹੋਰ ਜਿਹੜੇ ਆ ਉਹ ਚੋਰੀ ਕਰਕੇ ਸੁਰਸਿੰਘ ਵਾਲਾ ਇੱਕ ਬੇਵਾਬਾਦ ਪੱਠਾ ਹੈਗਾ ਉੱਥੇ ਲਗਾਛ ਪਾ ਕੇ ਰੱਖੇ ਹੋਏ ਆ ਔਰ ਉਹਦੀ ਕੰਫੈਸ਼ਨ ਸਟੇਟਮੈਂਟ ਦੇ ਉੱਤੇ ਜਾ ਕੇ ਉਥੋਂ ਰਿਕਵਰੀ ਕੀਤੀ ਹੈ ਟੋਟਲ 9 ਵਹੀਕਲ ਇਹਦੇ ਵਿੱਚ ਰਿਕਵਰ ਹੋਏ ਨੇ ਔਰ ਇਹ ਸਾਡੇ ਕੋਲ ਅਜੇ ਰਿਮਾਂਡ ਤੇ ਹੈ ਫਰਦਰ ਇਹਦੇ ਕੋਲ ਕੁੱਛ ਕੇ ਚੱਲ ਰਹੀ ਹੈ ਸਰ ਇਹ ਵੇਚਦਾ ਦੁਕਾਨਦਾਰ ਸੀ ਜੀ ਕਿਹਦੀ ਨਹੀਂ ਇਹ ਵੇਚਦਾ ਹੈ ਜੀ ਗਾਂ ਫਰਦਰ ਅਜੇ ਇਹਨੇ ਜਿਹੜੇ ਹੂਨਸਟ ਕੋ ਰਿਕਵਰ ਹੋਇਆ ਇਹਨੇ ਇੱਕ ਥਾਂ ਡੰਬ ਕੀਤੇ ਹੋਏ ਸੀ ਝਾੜੀਆਂ ਦੇ ਵਿੱਚ ਉੱਥੋਂ ਸਾਨੂੰ ਇਹਨੇ ਰਿਕਵਰ ਕਰਾਏ ਨੇ ਬਾਕੀ ਪਹਿਲਾਂ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਉਹਦੇ ਵਿੱਚ ਵੀ ਇਹ ਕੋ ਪੁਸ਼ਕਿਸ਼ ਕਰ ਰਹੇ ਆ ਕਿ ਜਿਹੜੇ ਪਹਿਲਾਂ ਦਰਜ ਮੁਕਦਮਿਆਂ ਦੇ ਵਿੱਚ ਜਿਹੜੇ ਵਹੀਕਲ ਸੀ ਉਹ ਇਹਨੇ ਕਿੱਥੇ ਕਿੱਥੇ ਵੇਚੇ ਸੀ ਜਾਂ ਇਹ ਮੋਟਰਸਾਈਕਲ ਇਹਨੇ ਕਿੱਥੇ ਵੇਚਣੀ ਸੀ ਇਹ ਸਿਰਫ ਕਰਦਾ ਕੀ ਨਾ ਹੋ ਜਾ ਇਹ ਵੇਲਾ ਹੀ ਬਿਲਕੁਲ ਚੋਰੀਆਂ ਕਰਦਾ ਜੀ ਕਿਉਂਕਿ ਦੇਖੋ ਤਿੰਨ ਮੁਕਦਮੇ ਪਹਿਲਾਂ ਦਰਜ ਆ ਪਿਛਲੇ ਸਾਲ 9ਵੇਂ ਇਨੇ 9 ਮੋਟਰਸਾਈਕਲ ਹੋਰ ਚੋਰੀ ਕੀਤੇ ਸਰ ਆਪਣਾ ਪਹਿਲੇ ਜਿਹੜੇ ਪਰਚੇ ਨੇ ਉਹਨਾਂ ਸੀ ਇਹੋ ਇਹੋ ਮਾਮਲੇ ਬਿਲਕੁਲ ਜੀ ਬਿਲਕੁਲ ਚੋਰੀ ਦਾ ਹੀ ਮਕਦਮਾ ਹੈ ਜੀ ਐਕਸੀਡੈਂਟ ਥਾਣੇ ਆ ਇੱਕ ਬੀੜ ਵੀ ਹੈ ਨਾ ਇੱਕ ਸਾਡੇ ਰੇਲਵੇ ਦੇ ਉਥੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਤੇ ਇਹ ਚੌਥਾ ਮਕਦਮਾ ਇਹਦੇ ਖਿਲਾਫ ਦਰਜ ਕੀਤਾ ਪਹਿਲੇ ਵੀ ਵੇਖਿਆ ਕਿ ਬੁਲਟ ਨੌਨ ਨਹੀਂ ਘਾਟੀ ਬੰਦੇ ਨੇ ਬੁਲਟ ਵੀ ਚੋਰੀ ਕੀਤਾ ਹੈ ਬਿਲਕੁਲ ਨਵਾਂ ਬੁਲਟ ਹੈ ਜੀ ਬਿਲਕੁਲ ਇਹ ਮਤਲਬ ਬੜੀ ਅਸੀਂ ਉਹਦੇ ਮਾਲਕ ਤੱਕ ਜੇ ਓਨਰ ਤੱਕ ਪਹੁੰਚੇ ਨਹੀਂ ਆ ਅਸੀਂ ਹੁਣ ਅੱਜ ਹੀ ਕਵਰ ਕੀਤਾ ਆ ਔਰ ਉਹਦੇ ਓਨਰ ਤੱਕ ਪਹੁੰਚਾਂਗੇ ਉਹ ਓਨਰ ਵੀ ਖੁਸ਼ ਹੋਏਗਾ ਬਿਲਕੁਲ ਨਵਾਂ ਬੁਲਟ ਆ ਅ ਅਪਲਾਈਡ ਹੋਰ ਅੱਜੇ ਨੰਬਰ ਪਲੇਟ ਟੈਂਪਰੇਰੀ ਨੰਬਰ ਪਲੇਟ ਲੱਗੀ ਹੋਈ ਹੈ ਕਿ ਕਿੱਥੋਂ ਚੁੱਕਿਆ ਇਹ ਬੁਲਟ ਸਿੱਧਾ ਇਹ ਬੁਲਟ ਇਹਨੇ ਸ਼ਿਦਾ ਸਾਹਿਬ ਵਾਲੇ ਪਾਸੋਂ ਚੁੱਕਿਆ ਜੀ ਔਰ ਵੀ ਐਸੋਸੀਏਟਸ ਐਸੋਸੀਏਟਸ ਇਹਦੇ ਪਤਾ ਕਰ ਰਹੇ ਆ ਜੀ ਇਹਨੇ ਹੁਣ ਇਹਦੇ ਕੋਲ ਪੁਸ਼ਕਿਸ਼ ਕਰ ਰਹੇ ਆ ਵੀ ਇਹ ਮੋਟਰਸਾਈਕਲ ਕਿੱਥੇ-ਕਿੱਥੇ ਵੇਚਦਾ ਸੀ ਜਾਂ ਇਹਦੇ ਕੋ ਸਾਥੀ ਬਿੱਲੀ ਹੈਗੇ ਕਿ ਨਹੀਂ ਹੈਗੇ ਉਹਦੀ ਵੀ ਇਨਟੈਰੋਗੇਸ਼ਨ ਚੱਲ ਰਹੀ ਹੈ ਸਰ ਜੀ ਨੰਬਰ ਪਲੇਟਾ ਵੀ ਸੀਂ ਕਰਤਾ ਸੀ ਜਾਂ ਕੋਈ ਅਗਰ ਅੱਜ ਅੱਜ ਇਹ ਗੱਲ ਕਿਉਂਕਿ ਅੱਜ ਹੀ ਅਸੀਂ ਰਿਕਵਰੀ ਕੀਤੀ ਹੈ ਔਰ ਜਿਹੜੀ ਐਕਟਵਾਇਟ ਕੋ ਮਿਲੇ ਸੀ ਉਹ ਵਿਦਾਊਟ ਨੰਬਰ ਸੀ ਹੁਣ ਜਿਹੜੇ ਬਾਕੀ ਗਾਂ ਫਰਦਰ 8 ਮੋਟਰਸਾਈਕਲ ਜਿਹੜੇ ਆਪਾਂ ਰਿਕਵਰ ਕੀਤੇ ਨੇ ਉਹਨਾਂ ਦਾ ਨੰਬਰ ਪਲੇਟਾ ਲੱਗੀਆਂ ਹੋਈਆਂ ਪਰ ਤੋਂ ਆਪਾਂ ਵੈਰੀਫਾਈ ਕਰ ਰਹੇ ਆਂ ਭੀ ਅਸਲ ਨੇ ਜਾਂ ਨੇ ਚੇਂਜ ਕੀਤੀਆਂ ਹੋਈਆਂ ਜੇ ਚੇਂਜ ਕੀਤੀਆਂ ਹੋਣਗੀਆਂ ਫਿਰ ਉਹਦੀ ਵੀ ਵੱਖਰੀ ਕਾਰਵਾਈ ਦੇ ਖਿਲਾਫ ਹੋਏਗੀ ਸਰ ਮੋਟਰਸਾਈਕਲ ਲੋਕਾਂ ਨੂੰ ਵਾ ਇੰਨੇ ਵਾਪਸ ਕਰਾਂਗੇ ਜੀ ਬਿਲਕੁਲ ਅਸੀਂ ਹੁਣ ਇਹਨਾਂ ਦੇ ਓਨਰਾਂ ਤੱਕ ਪਹੁੰਚਾਂਗੇ ਉਹਨਾਂ ਨੂੰ ਅਪਰੋਚ ਕਰਕੇ ਫਿਰ ਜੋ ਸਾਡੀ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਬਣਦੀ ਹੈ ਉਸ ਮੁਤਾਬਕ ਇਹਨਾਂ ਨੂੰ ਵਾਪਸ ਕੀਤੇ ਜਾਣਗੇ ਬਹੁਤ ਵਧੀਆ ਜੀ ਦੇਖੋ ਰੋਜ਼ ਹੀ ਸਾਡੇ ਕਈ ਲੋਕੀ ਆਣ ਕੇ ਵਿਚਾਰੇ ਰੋਂਦੇ ਨੇ ਵੀ ਸਾਡੇ ਮੋਟਰਸਾਈਕਲ ਪਲਾਨੀ ਸ਼ੀਦਾ ਸਾਥੋਂ ਚੋਰੀ ਹੋ ਗਿਆ ਦਰਗਿਆਨਾ ਮੰਦਿਰੋਂ ਚੋਰੀ ਹੋ ਗਿਆ ਜੀ ਯਾ ਕਿਤੇ ਬੱਸ ਸਟੈਂਡ ਕੋਲੋਂ ਚੋਰੀ ਹੋ ਗਿਆ ਤੇ 9 ਵਹੀਕਲਸ ਰਿਕਵਰ ਹੋਏ ਨੇ ਇਹ ਕਾਫੀ ਵਧੀਆ ਅਚੀਵਮੈਂਟ ਹੈਗੀ ਆ ਸਾਡੇ ਡੀਵੀਨ ਥਾਣੇ ਦੀ ਜੀ ਨੌਂ ਮਿੰਟ ਸੀ ਦਾ ਕੋਈ ਚੋਰੀ ਵਰਦਾ ਸੀ ਸ਼ੀਦਾ ਸਾਹਿਬ ਹੋ ਗਿਆ ਜੀ ਜਾਂ ਦਰਗਿਆਨਾ ਮੰਦਰ ਹੋ ਗਿਆ ਇਧਰੋਂ ਬੱਸ ਸਟੈਂਡ ਵਾਲੇ ਪਾਸੋਂ ਇਧਰੋਂ ਚੋਰੀ ਕੀਤਾ ਤੇ ਇਹ ਰੋਟੇ ਨੇ ਰੋਕੇ ਜਿਹੜਾ ਮਿਲਣ ਰੋਟਾ ਹਾਂਜੀ ਹੋਰ ਕਿੰਨੇ ਬੰਦੇ ਜੁੜੇ ਆ ਰਹੇ ਅਜੇ ਤਾਂ ਇਹ ਇਕੱਲਾ ਹੀ ਆ ਜੀ ਫਲਾਕ ਗਾ ਫਰਦਰ ਦੇਖਦੇ ਆਂ ਤੇ ਪਹਿਲੇ ਮੁਕਦਮਿਆਂ ਦੇ ਵਿੱਚ ਜੇ ਕੋਈ ਤੇ ਸਾਥੀ ਹੋਏ ਉਹ ਉਹਨਾਂ ਨੂੰ ਵੀ ਆਪਾਂ ਲਿਆ ਕੇ ਚੈੱਕ ਕਰਾਂਗੇ ਸਰ ਬੜੇ ਨਵੇਂ ਤਰੀਕੇ ਦੇ ਮੋਟਸਾਈਕਲ ਕਿਨੇ ਕਿ ਦੋਮਲੀ ਪੁਰਾਣੇ ਹੁੰਦੇ ਬੜੇ ਨਵੇਂ ਬਿਲਕੁਲ ਚਲਦੇ ਕਿਤੇ ਨੇ ਉਹੀ ਗੱਲ ਕਰ ਰਹੇ ਆ ਨਾ ਅਜੇ ਇਹਨੇ ਦੇਖੋ ਬੇਸਿਕਲੀ ਹੁੰਦਾ ਕੀ ਆ ਵੀ ਚੋਰ ਚੋਰੀ ਕਰਦਾ ਆ ਤੇ ਨਾਲ ਦੇ ਨਾਲ ਹੀ ਉਹਨੂੰ ਗਾਂ ਕਵਾੜੀ ਇਹਨੂੰ ਜਾਂ ਕਿ ਇਹਨੂੰ ਵੇਚ ਦਿੰਦਾ ਇਹਨੇ ਅਜੇ ਸਾਰੇ ਤੇ ਸਾਰੇ ਮੋਟਰਸਾਈਕਲ ਇੱਕ ਜਗ੍ਹਾ ਡੰਪ ਕੀਤੇ ਹੋਏ ਸੀ ਉਹ ਪੱਠਾ ਬੇਬਾਦ ਹੈਗਾ ਉੱਥੇ ਕੋਈ ਜਾਂਦਾ ਹੁੰਦਾ ਹੈ ਨਹੀਂ ਇਹ ਪਹਿਲਾਂ ਕਿਤੇ ਪੱਠਿਆਂ ਦੇ ਕੰਮ ਵੀ ਕਰਦਾ ਰਿਹਾ ਇਹਨੂੰ ਪੱਠਿਆਂ ਦੀ ਲੋਕੇਸ਼ਨ ਨਾਲ ਕੁਛ ਨਾ ਦਾ ਪਤਾ ਉਹ ਰੋ ਉਸ ਪੱਠੇ ਦੇ ਉੱਤੇ ਇਹਨੇ ਇੱਕ ਅੰਦਰਲੇ ਪਾਸੇ ਬੇਬਾਦੀ ਜੀ ਜਗਾ ਸੀ ਉੱਥੇ ਰੱਖੇ ਹੋਏ ਸੀ ਉਥੋਂ ਇਹ ਤੋਂ ਰਿਕਵਰ ਕਰਕੇ ਲਿਆਂਦੇ ਆ ਸਾਰੇ ਹਾਂਜੀ ਬਿਲਕੁਲ ਕੋਲਾ ਜੇ ਸਾਡੇ ਕੋਲ ਰਿਮਾਂਡ ਤੇ ਹੀ ਆ ਜੀ ਗਾ ਫਰਦਰ ਇਨਟੈਰੋਗੇਸ਼ਨ ਦੇ ਦੌਰਾਨ ਦੇ ਕੋ ਨਿਕਲੇਗਾ ਤੇ ਰਿਕਵਰੀ